ਜਲੰਧਰ ਬੇਅਦਬੀ ਮਾਮਲੇ ਦੀ, ਕਿਉਂਕਿ ਇਸ ਦਾ ਨੋਟਿਸ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਆਪ ਲਿਆ ਗਿਆ ਹੈ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਲੰਧਰ ਬੇਅਦਬੀ ਘਟਨਾ ਦੀ ਜਾਂਚ ਦੇ ਆਦੇਸ਼ ਵੀ ਦੇ ਦਿੱਤੇ ਗਏ ਨੇ। SGPC ਨੂੰ ਘਟਨਾ ਦੀ ਨਿਰਪੱਖ ਜਾਂਚ ਕਰਨ ਦੇ ਲਈ ਕਿਹਾ ਹੈ ਜਥੇਦਾਰ ਸਾਹਿਬ ਨੇ। ਬੇਅਦਬੀ ਦੀ ਘਟਨਾ ਦੇ ਨਾਲ-ਨਾਲ ਗੁਰਦੁਆਰੇ ਦੇ ਪ੍ਰਬੰਧਾਂ ਬਾਰੇ ਵੀ ਰਿਪੋਰਟ ਜੋ ਹੈ ਜਥੇਦਾਰ ਸਾਹਿਬ ਦੇ ਵੱਲੋਂ ਮੰਗੀ ਗਈ ਹੈ। ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਦੀ ਘਟਨਾ ਵਾਲੀ ਥਾਂ ਉੱਤੇ ਪਹੁੰਚ ਕੇ ਜਾਇਜ਼ਾ ਲੈਣਗੇ। ਗੁਰੂ ਸਾਹਿਬ ਦੇ ਮਾਣ ਸਤਿਕਾਰ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਏਗਾ। ਕੈਮਰਿਆਂ ਦਾ ਪ੍ਰਬੰਧ ਯਕੀਨੀ ਬਣਾਓ। ਇੱਥੇ ਜਲੰਧਰ ਦੇ ਪਿੰਡ ਮਾਹਲ 'ਚ ਦਰਅਸਲ ਬੇਅਦਬੀ ਦੀ ਘਟਨਾ ਵਾਪਰੀ ਹੈ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ 'ਚ ਇਹ ਬੇਅਦਬੀ ਹੋਈ ਹੈ। ਗੁਰੂ granth sahib ਜੀ ਦੇ ਪਵਿੱਤਰ ਅੰਗਾਂ ਦੀ ਇਹ ਪੂਰੀ ਬੇਅਦਬੀ ਹੈ ਤੇ ਘਟਨਾ ਨੂੰ ਅੰਜਾਮ ਦੇ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੈ। ਹੁਣ ਤੱਕ ਮੁਲਜ਼ਮ ਨੂੰ ਫੜਿਆ ਨਹੀਂ ਜਾ ਸਕਿਆ। ਸੰਗਤਾਂ 'ਚ ਕਾਫੀ ਵੱਡੇ ਪੱਧਰ ਤੇ ਰੋਸ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਇਸ ਪੂਰੀ ਘਟਨਾ ਦਾ ਨੋਟਿਸ ਲਿਆ ਹੈ ਜਥੇਦਾਰ ਸਾਹਿਬ ਨੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਲੰਧਰ ਬੇਅਦਬੀ ਘਟਨਾ ਦੀ ਜਾਂਚ ਦੇ ਆਦੇਸ਼ ਦਿੱਤੇ ਨੇ ਕਿ ਪੂਰੀ ਟਰਾਂਸਪੇਰੈਂਟ ਤਰੀਕੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਏ। ਬੇਅਦਬੀ ਦੀ ਘਟਨਾ ਦੇ ਨਾਲ-ਨਾਲ ਗੁਰਦੁਆਰੇ ਦੇ ਪ੍ਰਬੰਧਾਂ ਬਾਰੇ ਵੀ ਰਿਪੋਰਟ ਮੰਗੀ ਗਈ ਹੈ। ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਇਸ ਗੁਰਦੁਆਰਾ ਸਾਹਿਬ 'ਚ ਸੀਸੀਟੀਵੀ ਕੈਮਰਾਜ਼ ਲਗਾਏ ਕਿਉਂ ਨਹੀਂ ਗਏ ਸੀ ਤੇ ਗੁਰੂ ਸਾਹਿਬ ਦੇ ਮਾਣ ਸਤਿਕਾਰ ਨਾਲ ਕੋਈ ਵੀ ਸਮਝੌਤਾ ਨਹੀਂ ਹੈ। ਕੈਮਰਾ ਦਾ ਪ੍ਰਬੰਧ ਯਕੀਨੀ ਬਣਾਉਣ ਦੇ ਵੀ ਆਦੇਸ਼ ਦਿੱਤੇ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਪੂਰੀ ਘਟਨਾ ਦਾ ਨੋਟਿਸ ਜਥੇਦਾਰ ਸਾਹਿਬ ਨੇ ਖੁਦ ਲਿਆ, ਨਿਰਪੱਖ ਜਾਂਚ ਕਰਵਾਉਣ ਦੇ ਆਦੇਸ਼ ਦਿੱਤੇ। ਤੁਹਾਡੇ ਕੋਲ ਕੋਈ ਜਾਣਕਾਰੀ, ਕੋਈ ਅਪਡੇਟ ਕੀ ਮੁਲਜ਼ਮਾਂ ਤੱਕ ਪੁਲਿਸ ਪਹੁੰਚ ਕਰ ਪਾਈ ਹੈ ਕਿ ਨਹੀਂ?
ਦੇਖੋ, ਜਿੱਥੋਂ ਤੱਕ ਜਾਂਚ ਦਾ ਸਵਾਲ ਹੈ ਤਾਂ ਪੁਲਿਸ ਵੱਲੋਂ ਇਸ ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਜੋ ਹੈ ਜਲੰਧਰ ਪੁਲਿਸ ਦਾ ਜਿੱਥੇ ਇਹ ਸਾਰਾ ਘਟਨਾਕ੍ਰਮ ਵਾਪਰਿਆ, ਉੱਥੋਂ ਦੀ ਜਿਹੜੀ ਪੁਲਿਸ ਜਾਣਕਾਰੀ ਜੋ ਹੈ ਥੋੜੀ ਦੇਰ ਦੇ ਵਿੱਚ ਸਾਂਝੀ ਕਰ ਸਕਦੀ ਹੈ। ਪਰ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਜੋ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਨੋਟਿਸ ਵੀ ਲਿਆ ਗਿਆ ਔਰ ਤਾੜਨਾ ਵੀ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਵਿੱਚ ਕਿਸੇ ਦਾ ਕੋਈ ਜਿਹੜਾ ਲਿਹਾਜ਼ ਹੈ ਉਹ ਨਾ ਕੀਤਾ ਜਾਵੇ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਉਸ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਔਰ ਜੇਕਰ ਗੱਲ ਕੀਤੀ ਜਾਵੇ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਜਾਂ ਫਿਰ ਸਭਾ ਸੁਸਾਇਟੀਆਂ ਨੇ, ਤਾਂ ਉਹਨਾਂ ਨੂੰ ਸਮੇਂ-ਸਮੇਂ ਤੇ ਅਕਾਲ ਤਖਤ ਸਾਹਿਬ ਵੱਲੋਂ ਇਹ ਤਾੜਨਾ ਜਿਹੜੀ ਹੈ ਉਹ ਕੀਤੀ ਜਾਂਦੀ ਰਹੀ ਹੈ ਕਿ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਕੀਤਾ ਜਾਂਦਾ ਤਾਂ ਉੱਥੇ ਪੂਰੀ ਜਿਹੜੀ ਸਿਕਿਉਰਿਟੀ ਦਾ ਪ੍ਰਬੰਧ, ਉੱਥੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਾਜ਼ਮੀ ਹੋਣੇ ਚਾਹੀਦੇ ਨੇ। ਪਰ ਕਈ ਕਮੇਟੀਆਂ ਅਜੇ ਵੀ ਅਵੇਸਲਾਪਨ ਜਿਹੜਾ ਉਹਨਾਂ ਦਾ, ਉਹਦੇ ਇਹ ਨਤੀਜੇ ਨੇ ਕਿ ਕਈ ਥਾਵਾਂ ਤੇ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਹੁਣ ਇਸ ਨੂੰ ਜਿਹੜਾ ਕਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਦੇ ਵੱਲੋਂ ਦੇਖਿਆ ਜਾਂਦਾ ਹੈ, ਹੁਣ ਜਾਂਚ ਜਿਹੜੀ ਪੁਲਿਸ ਦੀ ਉਸ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ ਕਿ ਜਿਹੜੇ ਲੋਕਾਂ ਵੱਲੋਂ ਇਹ ਸਾਰੀ ਜਿਹੜੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਦੇ ਖਿਲਾਫ ਕਿੰਨਾ ਕੁ ਸਖਤ ਐਕਸ਼ਨ ਜਿਹੜਾ ਉਹ ਲਿਆ ਜਾਂਦਾ। ਪਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਅਕਾਲ ਤਖਤ ਸਾਹਿਬ ਦੀ, ਤਾਂ ਉਹਨਾਂ ਵੱਲੋਂ ਇੱਕ ਸਖਤ ਤਾੜਨਾ ਜ਼ਰੂਰ ਜਿਹੜੀ ਹੈ ਉਹ ਇੱਕ ਨੋਟਿਸ ਦੇ ਜ਼ਰੀਏ ਕੀਤੀ ਗਈ ਹੈ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਲੰਧਰ 'ਚ ਬੇਅਦਬੀ ਦੀ ਘਟਨਾ ਗੁਰਦੁਆਰਾ ਸਾਹਿਬ 'ਚ ਵਾਪਰੀ ਹੈ, ਉਸ ਦਾ ਸਖਤ ਨੋਟਿਸ ਲਿਆ ਗਿਆ ਹੈ। ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਵੀ ਘਟਨਾ ਵਾਲੀ ਥਾਂ ਤੇ ਜਾਣ ਤੇ ਉੱਥੇ ਪਹੁੰਚ ਕੇ ਪੂਰਾ ਜਾਇਜ਼ਾ ਲੈਣ ਤੇ ਇਹ ਵੀ ਤਾਕੀਦ ਕੀਤੀ ਗਈ ਹੈ ਕਿ ਕੈਮਰਾ ਦਾ ਪ੍ਰਬੰਧ ਯਕੀਨੀ ਬਣਾਇਆ ਜਾਏ। ਗੁਰੂ ਸਾਹਿਬ ਦੇ ਮਾਣ ਸਤਿਕਾਰ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਏਗਾ, ਕਿਉਂਕਿ ਸੰਗਤਾਂ 'ਚ ਵੱਡੇ ਪੱਧਰ ਤੇ ਰੋਸ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਮੁਲਜ਼ਮ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਬੇਅਦਬੀ ਕਰਕੇ ਮੌਕੇ ਤੋਂ ਫਰਾਰ ਹੈ, ਪਰ ਪੁਲਿਸ ਦੇ ਹੱਥ ਹੁਣ ਤੱਕ ਖਾਲੀ ਨੇ।
ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਪਹੁੰਚ ਕੇ ਜਿਹੜੀ ਇਸ ਸਮੇਂ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ, ਉਹ ਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ, ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ੍ਹ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਦੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਕੋਈ ਬੱਚੇ ਦੀ ਵੀ ਗੱਲ ਹੋ ਰਹੀ ਹੈ, ਕੋਈ ਬੱਚੇ ਮਾਈਨਰ ਹੈ ਕੋਈ?
ਮਾਈਨਰ ਹੈ ਜੀ ਇਹ?
ਉਹ ਦੇਖਦੇ ਆ ਜੀ, ਅਜੇ ਤੱਕ ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜ੍ਹਾ ਟਾਈਮ ਲੱਗੇਗਾ ਕਲੀਅਰ ਕਰਨ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ ਦੀ?
ਨਹੀਂ, ਅਜੇ ਤੇ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ, ਉਹਦੇ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ ਥੋੜ੍ਹੇ ਟਾਈਮ।
ਸਰ, FIR ਵਗੈਰਾ ਲਾਂਚ?
ਹਾਂ, FIR launch ਕਰਤੀ ਮੁਕੱਦਮਾ।
ਕਿਹਦੇ ਬਿਆਨਾਂ ਦੇ ਸਰ?
ਜਿਹੜੀ ਹੈਗੀ ਆ ਉਹ ਜਿਹੜੀ ਕਮੇਟੀ, ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੀ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ। ਤੇ ਉਹ ਦੋਵੇਂ ਜਿਹੜੀ ਹੁਣ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਵੀ ਸੀਗੀ, ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਅਦਬੀ ਕਰਨ ਦੇ ਲਈ, ਤੇ ਉਹਨਾਂ ਦੀ ਹੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮੁਕੱਦਮਾ ਜਿਹੜਾ ਨਾ।